ਫਾਜ਼ਿਲਕਾ ਦੇ ਕ੍ਰਿਸ਼ਨਾ ਚੂੜੀ ਭੰਡਾਰ ਵਾਲੇ ਸੁਰੇਸ਼ ਕੁਮਾਰ ਗਰਗ ਜਦ ਵਪਾਰਿਕ ਕੰਮ ਲਈ ਮੰਡੀ ਲਾਧੂਕਾ ਪੁੱਜੇ ਅਤੇ ਉਹਨਾਂ ਤੇ ਜਾਨਲੇਵਾ ਹਮਲਾ ਹੋ ਗਿਆ। ਇਹ ਤੁਸੀਂ ਵੇਖ ਰਹੇ ਹੋ ਉਹਨਾਂ ਦੀ ਕਾਰ, ਉਹਨਾਂ ਦੀ ਕਾਰ ਤੇ ਅਣਪਛਾਤੇ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ। ਉਹਨਾਂ ਦੱਸਿਆ ਵੀ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਅਤੇ ਮੰਡੀ ਲਾਧੂਕਾ ਵਿੱਚ ਉਹ ਵਪਾਰੀਆਂ ਨੂੰ ਦੱਸਣ ਗਏ ਸੀ ਵੀ ਸਮਾਨ ਆ ਗਿਆ ਹੈ ਅਤੇ ਉਹਨਾਂ ਕੋਲ ਪੁੱਜਣ। ਜਦੋਂ ਉਹਨਾਂ ਨੇ ਦੱਸਿਆ ਵੀ ਉਹ ਇੱਥੇ ਖੜ੍ਹੇ ਸੀ ਤਾਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਇੱਕ ਦੇ ਦਾੜ੍ਹੀ ਰੱਖੀ ਹੋਈ ਸੀ। ਉਸ ਨੂੰ ਪੁੱਛਣ ਲੱਗਿਆ, ਉਸ ਦੀ ਜੇਬ ਵਿੱਚ ਹੱਥ ਮਾਰਿਆ, ਉਸ ਦਾ ਰੁਮਾਲ ਡਿੱਗ ਪਿਆ ਪਰ ਉਸ ਵਿੱਚ ਪੈਸੇ ਨਹੀਂ ਸੀ। ਇੱਟਾਂ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ ਤੇ ਕਾਰ ਦੇ ਸ਼ੀਸ਼ੇ ਟੁੱਟ ਗਏ ਤੇ ਸ਼ੁਕਰ ਹੈ ਵੀ ਇੱਟ ਉਹਨਾਂ ਦੇ ਵੱਜੀ ਨਹੀਂ। ਇਸ ਮੌਕੇ ਦੁਕਾਨਦਾਰਾਂ ਨੇ ਅਤੇ ਲੋਕਾਂ ਨੇ ਹੋਰ ਕੀ ਕੁਝ ਕਿਹਾ। ਉਹਨਾਂ ਕਿਹਾ ਕਿ ਭੱਜ ਕੇ ਇੱਕ ਔਰਤ ਦੇ ਘਰ ਵੜ ਕੇ ਉਹਨਾਂ ਦੀ ਜਾਨ ਬਚਾਈ ਹੈ। ਪੁਲਿਸ ਨੂੰ ਇਹ ਮਾਮਲੇ ਦੀ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਉਹਨਾਂ ਲੁਟੇਰਿਆਂ ਦਾ ਇੱਕ ਸਕੈਚ ਵੀ ਜਾਰੀ ਕੀਤਾ ਗਿਆ ਹੈ ਤੇ ਉਹਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦੀ ਹੀ ਉਹਨਾਂ ਨੂੰ ਫੜ ਲਿਆ ਜਾਵੇਗਾ। ਕਿਸੇ ਨੂੰ ਵੀ ਕਾਨੂੰਨ ਵਿਵਸਥਾ ਦੇ ਵਿੱਚ ਖਲਲ ਪਾਉਣ ਦੀ ਇਜਾਜ਼ਤ ਨਹੀਂ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਹਾਦਸਾ ਵਾਪਰਿਆ ਜੀ?
ਬਹੁਤ ਜੀ, ਮੈਂ ਕਾਰ ਲੈ ਕੇ ਆਇਆ ਸੀ ਲਾਧੂਕਾ ਤੋਂ। ਤਿੰਨ ਬੰਦੇ ਆਏ, ਐਸੇ ਖੜੇ ਸੀ, ਇੱਟਾਂ ਮਾਰੀ, ਸ਼ੀਸ਼ਾ ਤੋੜਤਾ। ਉਧਰ ਸੇ ਮੈਂ ਬਾਰੀ ਖੋਲ ਕੇ ਉਤਰਿਆ। ਮੇਰਾ ਹੋਲਸੇਲ ਦਾ ਕੰਮ ਹੈ, ਪਰ ਮੈਨੂੰ ਨਹੀਂ ਪਤਾ ਵੀ ਇਹ ਕੰਮ ਹੋਣਾ ਸੀ।
ਕੀ ਸ਼ੁਭ ਨਾਮ ਤੁਹਾਡਾ ਕੀ ਹੈ?
ਸੁਰੇਸ਼ ਕੁਮਾਰ ਗਰਗ।
ਠੀਕ ਹੈ ਜੀ।
ਫਰਮ ਦਾ ਨਾਮ ਹੈ ਕ੍ਰਿਸ਼ਨਾ ਚੂੜੀ ਭੰਡਾਰ।
ਠੀਕ ਹੈ ਜੀ।
ਫਰਸ਼ ਨੰਬਰ ਚੌਦਾਂ, ਮੇਰੀ ਬਾਜ਼ਾਰ, ਫਾਜ਼ਿਲਕਾ।
ਇੱਥੇ ਕਿਸ ਤਰ੍ਹਾਂ ਆਏ ਸੀ ਤੁਸੀਂ?
ਐਸੇ ਮਿਲਣ ਆਏ ਸੀ, ਵਪਾਰੀ ਆਇਆ, ਰਖੜੀ ਆਈ ਫੁੱਲ ਕਹਿਣ ਆਏ ਸੀ ਵੀ ਰਖੜੀ ਆ ਗਈ ਆਪਣੇ ਕੋਲ, ਆ ਕੇ ਲਓ।
ਹਾਂਜੀ। ਤੇ ਤੇ ਉਹ ਤੁਹਾਡੇ ਤੇ ਹਮਲਾ ਕਰਨ ਵਾਲੇ ਜਿਹੜੇ ਸੀ ਨੌਜਵਾਨ, ਕਿੰਨ- ਗਿਣਤੀ ਚ ਕਿੰਨੇ ਸੀ?
ਤਿੰਨ ਤਿੰਨ ਬੰਦੇ ਹੈਗੇ ਸੀ ਜੀ।
ਠੀਕ ਹੈ ਜੀ। ਕੁਝ ਉਹਨਾਂ ਬਾਰੇ ਮਤਲਬ ਦੱਸ ਸਕਦੇ ਹੋ, ਹੁਲੀਆ ਕਿਹੋ ਜਿਹਾ ਸੀ ਉਹਨਾਂ ਦਾ?
ਨਹੀਂ, ਦਾੜੀ ਸੀ ਇੱਕ ਦੇ ਤਾਂ ਜੀ।
ਹਾਂ।
ਤੇ ਅੰਦਰ ਨਾਲ ਇੱਟ- ਆਹ ਇੱਟਾਂ ਬਸ ਰੱਖੀ ਪਈ ਹੈ। ਇੱਕ ਤਾਂ ਇੱਟ ਅੰਦਰ ਅੰਦਰ ਪਈ ਹੈ, ਕਾਰ ਦੇ ਅੰਦਰ ਪਈ ਹੈ ਇੱਕ ਤਾਂ।
ਠੀਕ ਹੈ।
ਉਹ ਸ਼ੁਕਰ ਹੈ ਸਿਰ ਤੇ ਨੀ ਲੱਗੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।